ਗੱਲ ਆ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਦੋਂ ਕਾਨੂੰਨਾਂ ਵੇਲੇ ਲੜੀਆਂ ਸੀ ਇਹ ਅੱਜ ਕਿਉਂ ਨਹੀਂ ਲੜ ਰਹੀਆਂ ਇਹਦੇ ਖਾਤਰ ਭਰਾਵੋ ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਏਕਤਾ ਕਰਨ ਲਈ ਖਾਤਰ ਕਿ ਜਿਆਦਾ ਤੋਂ ਜਿਆਦਾ ਏਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ 18 ਉਹਨੇ ਦਿਨ ਕੀ ਕੀ ਐਮ ਜਿਹੜਾ ਪੰਦੇਰ ਦਾ ਮੋਰਚਾ ਸਬੂ ਬਾਰਡਰ ਦੇ ਲੱਗਿਆ ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਐ ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਐ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤੇ ਤੇ ਮਿਨੀਮਮ ਇੱਕਤਾ ਹੋ ਸਕਦੀ ਐ ਤੇ ਆਹ ਮੁੱਢਲੇ ਉਸਵਾ ਦੇ ਉੱਤੇ ਮੈਕਸੀਮਮ ਇੱਕਤਾ ਵੱਡੀ ਇੱਕਤਾ ਹੋ ਸਕਦੀ ਐ ਉਹਨਾਂ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੇ ਟਕਰਾਨੇ ਆ ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਜਿਹੜੇ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਤੇ ਆ ਸਾਡੇ ਮੰਗਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾ ਦੇ ਉੱਤੇ ਸਾਨੂੰ ਇੱਥੇ ਆਉਣ ਦਾ ਸੱਦਾ ਦਿੱਨੇ ਆ ਇੱਕ ਕੇ ਕੇ ਐਮ ਦੀ ਚਿੱਠੀ ਆਈ ਲਾਸਟ ਗਰ ਰਾਜਨੀਤਿਕ ਮੋਰਚੇ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਐ ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ ਡਲੇয়াল ਸਾਹਿਬ ਨੂੰ ਫੋਨ ਕਰਦੇ ਰਹੇ ਚੱਕਿਆਂ ਦੀ ਤੇ ਇੱਕ ਵਾਰ ਕਾਕਾ ਕੋੜਾ ਨਾਲ ਸਾਡੇ ਦੋ ਆਗੂਆਂ ਨੂੰ ਡਾਕਟਰ ਦਰਸ਼ਨਪਾਲ ਤੇ ਛੱਡਾ ਸੁੰਦੀ ਗੱਲਬਾਤ ਹੋਈ ਆ ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਸੋਡੀਆਂ ਚਿੱਠੀਆਂ ਭਰავੋ ਜਿਹੜੀਆਂ ਪਾਈਆਂ ਨੇ ਇਹ ਦੁਸ਼ਮਣ ਦਾ ਪਖਪੂਰਦਿਆਂ ਨੇ ਮੋਰਚੇ ਦਾ ਨੁਕਸਾਨ ਕਰਦਿਆਂ ਲੈ ਫਿਰ ਵੀ ਅਸੀਂ ਬੇਨਤੀ ਕਰਦਿਆਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਕਰੋ ਇਹਦੇ ਸਨਾਤਾ ਨੂੰ درست ਮੰਨਦੇ ਹੋ ਇਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ ਦੱਸੋ ਭਰਾਵੋ ਇਕਤਾ یوں ਹੁੰਦੀ ਹੈ ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਭੰਦੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਐ ਸੰਯੁਕਤ ਮੋਰਚੇ ਨੂੰ ਵੀ ਇਕਤਾ ਕਰਨਾ ਚਾਹੁੰਦੇ ਆ ਉਹਦੀ ਪੌਰੀ ਮੀਟਿੰਗ 18 ਤਰੀਕ ਨੂੰ 18 ਐਸੇ ਬੀਨੇ ਦੀ ਨੂੰ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਐ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਗੁੱਦਖਨਵਾਲ ਗੁੱਦੂਆ ਦੇ ਵਿੱਚ ਸੱਦਾ ਦਿੱਤਾ ਜਾਂਦਾ 12 ਵਜੇ ਦਾ ਸਮਾਂ ਉਹ ਤੇਰਾ ਕੇ ਕੇ ਐਮ ਵਾਲੀ ਭਦੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਦੋ ਬਾਅਦ ਤਾਂ ਕਟੇਕ ਤੱਕ ਦੀ ਗੱਲ ਹੋਈ ਵਿਚਾਰ ਚਰਚਾ ਵੜੀ ਕਿਹਦੇ ਵਾਸਤੇ ਸਮਾਂ ਚਾਹੀਦਾ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫਾਰਮ ਚ ਹੋ ਜਾਈਏ 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ ਗੈਰ ਰਾਜਨੀਤਕ ਮੋਰਚਾ ਕਿਉਂ ਬਣਾਇਆ ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ ਜੇ ਸੰਭਵ ਨਹੀਂ ਕੱਟੋ ਕੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲ ਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਇਹ ਆ ਨਿਕਲਿਆ ਕਿ ਤੁਸੀਂ ਬਹੁਤ ਪੋਜ਼ੀਟਿਵ ਹੋ ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ੀਟਿਵ ਸੋਚ ਰਹੇ ਹਾਂ ਹੈ ਜੱਗੀ ਗੱਲ ਐ ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ ਮੇਰੇ ਬੈਠਿਆ ਤਿੰਨ ਚਾਰ ਫੋਨ ਡਾਕਟਰ ਦਰਸ਼ਪਾਲ ਉਹਨਾਂ ਨੂੰ ਕੀਤੇ ਅਡੀ ਕਿਹੜੀ 15 20 ਮਿੰਟ ਤੱਕ ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਪਰ ਫਿਰ ਵੀ ਜਿਹੜਾ ਕੇ ਕੇ ਐਮ ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ ਪਹਿਲਾਂ ਨਾਲੋਂ ਉਹਦਾ ਰੁਈਆ ਜਿਹੜਾ ਸੀ ਕਾਫੀ ਪੋਜ਼ੀਟਿਵ ਸੀ ਸਮਾਜਨਾ ਬਣੇ ਹੈ ਕਿ ਮੈਕਸੀਮਮ ਇੱਕਤਾ ਦਾ ਜੇ ਦੂਰ ਹੈ ਉਹਦੇ ਵਾਸਤੇ ਸਮੇਂ ਦੀ ਲੋੜ ਹੈ ਤਾਲਮੇਲ ਵਿੱਚ ਅਕਸ਼ਰਾਂ ਦੇ ਵਿੱਚ ਆਇਆ ਜਾ ਸਕਦਾ ਹੈ ਜੇ ਉਹਨਾਂ ਨੇ ਪੰਤ ਦੀ ਕਾਲ ਦਿੱਤੀ ਹੈ ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ ਜੇ ਅਸੀਂ 23 ਦੀ ਕਾਲ ਦਿੱਤੀ ਹੈ ਉਹ ਪ੍ਰੈਸ ਨੋਟ ਲਾ ਸਕਦੇ ਨੇ ਇਹ ਤੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ ਉਹ ਯਤਨ ਕਰਨੇ ਚਾਹੀਦੇ ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ ਕੀ ਬੋਲਣਾ ਹੈ ਉਸ ਗੱਲ ਤੇ ਚਰਚਾ ਹੋਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਭਨੇਰ ਦੀ ਜ਼ਿੰਮੇਵਾਰੀ ਲੱਗੀ ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੇ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ ਪਰ ਅਫਸੋਸ ਹੋਇਆ ਹੈ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਗਿਡੀਓ ਕਿ ਕਾਕਾ ਸਿੰਘ ਕੋਲੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਉਹਨੇ ਇਕਤਾ ਦੇ ਜੁੰਡ ਦੇ ਨੇੜੇ ਨਹੀਂ ਔੜ ਦਿੰਦੇ ਇਹੋ ਜੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ ਡਲੇয়াল ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ ਸਾਨੂੰ ਇਸ ਗੱਲ ਦਾ ਦੁੱਖ ਹੈ ਅਸੀਂ ਇੱਕ ਜੂਦੇ ਦੇ ਜੁੱਧ ਸਾਥੀ ਆ ਅੱਜ ਜਿੰਨੀਆਂ ਜਥੇਵੰਨੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਅਸੀਂ ਇੱਕ ਦੂਜੇ ਨਾਲ ਬੱਕਰੀਆਂ ਬੱਕਰੇਆਂ ਵਿਚਾਰਾਂ ਦੀਆਂ ਪਰ ਸਾਡੀ ਇੱਕ ਬਿਓੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ ਤੇ ਸਾਡਾ ਟੀਚਾ ਇੱਕ ਹੈ ਸਾਡਾ ਨਿਸ਼ਾਨਾ ਇੱਕ ਹੈ ਸਾਡੀ ਸਮੱਸਿਆ ਇੱਕ ਹੈ ਸਾਡੇ ਬੱਚਿਆਂ ਦੀ ਲੋੜ ਇੱਕ ਹੈ ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਬਖਰੀ ਸਟੇਜ ਲਾਉਂਦੇ ਹੁੰਦੇ ਸੀ ਤੁਸੀਂ ਅੱਡ ਲਾਉਂਦੇ ਹੁੰਦੇ ਸੀ ਪਰ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ ਇਸ ਗੱਲ ਦੀ ਸੋਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇੱਕਜੁੱਟਤਾ ਵੱਲੋਂ ਕਦਮ ਵਧਾਇਆ ਕੱਲ ਨੂੰ ਆਪਣੀ ਮੀਟਿੰਗ ਹੈ ਬਹੁਤ ਵਧੀਆ ਇਕੱਠ ਹੋਏ ਨੇ ਬ੍ਰਸਾਤ ਹੋਣ ਕਰਕੇ ਇਕੱਠਾ ਦੇ ਵਿੱਚ ਘਟਾਈ ਹੈ ਭੈਣਾ ਦੀ ਗਿਣਤੀ ਅੱਜ ਘਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ ਮੈਂ ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ ਤੇ ਇਹ ਵੀ ਬਾਦ ਮੁਜਾਰਾ ਕਰਕੇ ਸਮੇਂ ਸਿਰ ਸਮੇਟ ਲੈਣ ਮੁਜਾਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਗਾ ਤੇ ਇਹੀ ਕਰਨਾ ਹੈ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੈ ਹੋਰ ਜਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ ਅਗਲੇ ਸੱਦੇ ਦੇ ਵਿੱਚ ਵੱਡੀ ਤਿਆਰੀ ਦੀ ਲੋੜ ਪੈਣੀ ਹੈ ਸਾਥੀਓ ਕਿਉਂਕਿ ਅਗਲੇ ਸੱਦੇ ਦੇ ਜਿਹੜੇ ਦਿਨ ਇਹਨਾਂ ਦਿਨਾਂ ਦੇ ਵਿੱਚ ਧੁੰਦ ਪੈ ਸਕਦੀ ਹੈ ਤੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਅਸੀਂ ਜਿਹੜਾ ਵੀ ਫੈਸਲਾ ਆਊਗਾ ਉਹਨੂੰ ਲਾਗੂ ਕਰਨ ਵਾਸਤੇ ਜਿਵੇਂ ਹੁਣ ਜ਼ਿਲ੍ਹਾ ਕਮੇਟੀਆਂ ਨੇ ਮੀਟਿੰਗਾਂ ਕੀਤੀਆਂ ਨੇ ਇਸ ਤਰ੍ਹਾਂ ਦੇ ਮੀਟਿੰਗਾਂ ਕਰਕੇ ਤਿਆਰੀ ਦਾ ਬੜਾ ਪ੍ਰੋਗਰਾਮ ਬਣਾਇਓ ਆਪਾਂ ਜਿੱਤ ਬਲ ਵਧਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਂ ਜਗਿੰਦਰ ਸਿੰਘ ਅਗਰਾਹ ਪ੍ਰਧਾਨ ਬੀਕੇ ਯੂਗ ਅਗਰਾਹ